ਹੁਣ ਗੱਲ ਕਰਾਂਗੇ ਗੁਰਦਾਸਪੁਰ ਦੀ। ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ 'ਚ ਇੱਕ ਘਰ ਦੀ ਛੱਤ ਹੀ ਹੇਠਾਂ ਡਿੱਗ ਗਈ। ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗੀ ਦੱਸੀ ਜਾ ਰਹੀ ਹੈ। ਤਿੰਨ ਧੀਆਂ ਦੇ ਨਾਲ ਗਰੀਬ ਪਰਿਵਾਰ ਰਹਿ ਰਿਹਾ ਸੀ, ਵਿਧਵਾ ਮਹਿਲਾ ਰਹਿ ਰਹੀ ਸੀ। ਗਰੀਬ ਪਰਿਵਾਰ ਨੇ ਮਦਦ ਦੀ ਗੁਹਾਰ ਲਗਾਈ ਹੈ। ਤੇ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਦੀ ਇਹ ਤਸਵੀਰ ਹੈ ਜਿੱਥੇ ਕਿ ਇੱਕ ਘਰ ਦੀ ਛੱਤ ਹੀ ਡਿੱਗ ਗਈ। ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗੀ ਦੱਸੀ ਜਾ ਰਹੀ ਹੈ। ਕਿਸ ਤਰੀਕੇ ਦੇ ਨਾਲ ਤਿੰਨ ਧੀਆਂ ਦੇ ਨਾਲ ਇੱਕ ਵਿਧਵਾ ਮਹਿਲਾ ਇਸ ਘਰ 'ਚ ਰਹਿ ਰਹੀ ਸੀ, ਕਿਉਂਕਿ ਬੀਤੇ ਕਈ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ। ਮੀਂਹ ਕਰਕੇ ਕਿਤੇ ਨਾ ਕਿਤੇ ਜੋ ਕੰਧਾਂ ਹੁੰਦੀਆਂ ਨੇ ਜਾਂ ਛੱਤਾਂ ਜੋ ਕੱਚੇ ਘਰ ਹੁੰਦੀਆਂ ਨੇ ਉਸ ਦੀਆਂ ਨਾਜ਼ੁਕ ਪੈ ਜਾਂਦੀਆਂ ਨੇ। ਇਹ ਹਾਦਸਾ ਹੋਇਆ ਹੈ ਕਿਉਂਕਿ ਤਿੰਨ ਧੀਆਂ ਦੇ ਨਾਲ ਇੱਕ ਵਿਧਵਾ ਮਹਿਲਾ ਇਕੱਲੀ ਹੀ ਇੱਥੇ ਰਹਿ ਰਹੀ ਸੀ। ਗਰੀਬ ਪਰਿਵਾਰ ਨੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ।
ਉਹ ਹਾਂਜੀ ਵਧੀਆ ਆਦਮੀ ਹੈ ਨਹੀਂ ਸਿਰ ਤੇ, ਤੇ ਉਹਦੇ ਕਰਕੇ ਹੋ ਗਿਆ ਵਾ। ਹੁਣ ਛੱਤ ਟੁੱਟ ਗਈ, ਬਹੁਤ ਹੀ ਜ਼ਿਆਦਾ ਖਰਾਬ। ਬੱਚੇ ਬੱਚੇ ਤਿੰਨੇ ਆ, ਇੱਕ ਲੜਕੀ ਵਿਆਹੀ, ਦੋ ਨਾ ਸਾਰ ਕੋਈ ਨਹੀਂ, ਬੱਚਾ ਹੈ ਮੁੰਡਾ ਕੋਈ ਨਹੀਂ, ਨਹੀਂ ਹੈ ਨਹੀਂ। ਉਹ ਪੈਸਨ ਵਸਣ ਲੱਗੀ ਉਹਦੇ ਵਿੱਚ ਸਰਦਾ ਕੰਮ ਬਸ।
ਰੋਟੀ ਪਾਣੀ
ਰੋਟੀ ਪਾਣੀ ਮਾੜਾ ਮੋਟਾ ਹੀ ਚੱਲਦਾ, ਰੋਟੀ ਪਾਣੀ ਤਾਂ ਬਹੁਤ ਹੀ ਬਸ। ਨਾ ਤੁਰਿਆ ਵੀ ਕੋਈ, ਲੱਤਾਂ ਬੜੀਆਂ ਪੀੜ ਹੁੰਦੀ, ਕੰਮ ਵੀ ਨਹੀਂ ਹੁੰਦਾ ਕੋਈ। ਸਰਕਾਰ ਨੂੰ ਮਦਦ ਕਰੋ, ਮੈਂ ਬਹੁਤ ਗਰੀਬ ਹਾਂ ਤੇ ਮੇਰੇ ਕੋਲ ਕੁਛ ਨਹੀਂ ਹੁੰਦਾ ਸਕਦਾ।
ਮਤਲਬ ਲਗਾਤਾਰ ਮੀਂਹ ਪੈਣ ਦੇ ਨਾਲ ਇਹਨਾਂ ਦੇ ਜਿਹੜੇ ਮਕਾਨ ਤੇ ਅੱਗੇ ਹੀ ਮਤਲਬ ਢੱਠਿਆਂ ਵਰਗੇ ਹੀ ਕੱਚੇ ਮਕਾਨ ਸੀ, ਉਹ ਛੱਤ ਡਿੱਗ ਕੇ ਤੇ ਮਤਲਬ ਕਿ ਕਾਫੀ ਨੁਕਸਾਨ ਇਹਨਾਂ ਦਾ ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਹਾਂਜੀ, ਤੇ ਮੈਂ ਤੇ ਪ੍ਰਸ਼ਾਸਨ ਅੱਗੇ ਬੇਨਤੀ ਕਰੂੰਗਾ ਵੀ ਇਹਨਾਂ ਦੀ ਮਦਦ ਕਰਕੇ ਇਹਨਾਂ ਦੀ ਸਿਰ ਲੁਕਾਉਣ ਵਾਸਤੇ ਛੱਤ ਦਿੱਤੀ ਜਾਵੇ।
ਖਬਰ ਫਾਜ਼ਿਲਕਾ ਦੇ ਬੱਲੂਆਣਾ ਹਲਕੇ ਤੋਂ ਹੈ, ਜਿੱਥੇ ਦੇ ਦੋ ਪਿੰਡਾਂ ਦੇ ਲੋਕ ਆਪਣੇ ਘਰ ਛੱਡਣ ਲਈ ਮਜਬੂਰ ਹੋ ਗਏ ਹਨ। ਪ੍ਰਵਾਸ ਦਾ ਕਾਰਨ ਕੀ ਹੈ, ਵੇਖਦੇ ਹਾਂ ਰਿਪੋਰਟ।
ਇੱਧਰ ਅਗਾਂਹ ਨਰਮਾ ਹੈਗਾ, ਨਰਮੇ 'ਚ ਹੀ ਬਹੁਤ ਪਾਣੀ ਖੜਾ ਹੈ ਜੀ, ਪੰਜ ਪੰਜ ਫੁੱਟ ਪਾਣੀ ਖੜਾ ਹੈ ਜੀ।
ਇਹ ਤਸਵੀਰਾਂ ਨੇ ਫਾਜ਼ਿਲਕਾ ਜ਼ਿਲ੍ਹੇ ਦੇ ਵਿਧਾਨ ਸਭਾ ਹਲਕੇ ਬੱਲੂਆਣਾ ਦੀਆਂ, ਜਿੱਥੇ ਭਾਰੀ ਬਾਰਿਸ਼ ਨੇ ਤਬਾਹੀ ਦਾ ਅਜਿਹਾ ਮੰਜ਼ਰ ਪੈਦਾ ਕੀਤਾ ਕਿ ਹਾਲਾਤ ਹੜ੍ਹ ਵਰਗੇ ਬਣਦੇ ਨਜ਼ਰ ਆਏ। ਪਾਣੀ ਇਸ ਕਦਰ ਘਰਾਂ ਵਿੱਚ ਦਾਖਲ ਹੋਇਆ ਕਿ ਲੋਕਾਂ ਨੂੰ ਆਪਣੇ ਆਸ਼ੀਆਨੇ ਛੱਡਣ ਲਈ ਮਜਬੂਰ ਹੋਣਾ ਪਿਆ।
यहाँ से कम से कम पंद्रह बीस घर तो उठ गए, लेकिन एक सौ बीस घर की बस्ती है, तो है ना पानी लगभग सभी घरों में घुस गया। प्रशासन ने कोई जी साथ नहीं दिया, न किसी ने सुध बुध ली।
ਪਿੰਡ ਵਰਿਆਮ ਖੇੜਾ ਵਿੱਚ ਹਾਲਾਤ ਬਦ ਤੋਂ ਬੱਤਰ ਉਸ ਵਕਤ ਬਣ ਗਏ ਜਦ ਤੇਜ਼ ਬਾਰਿਸ਼ ਕਾਰਨ ਕਈ ਘਰਾਂ ਦੀਆਂ ਦੀਵਾਰਾਂ ਵਿੱਚ ਤਰੇੜਾਂ ਪੈ ਗਈਆਂ ਤੇ ਛੱਤਾਂ ਢਹਿਣ ਲੱਗ ਪਈਆਂ। ਨਿਕਾਸੀ ਦੇ ਮਾੜੇ ਪ੍ਰਬੰਧਾਂ ਨੇ ਇੱਕ ਵਾਰ ਮੁੜ ਹਲਕਾ ਵਾਸੀਆਂ ਲਈ ਭਾਰੀ ਦਿੱਕਤ ਖੜੀ ਕਰ ਦਿੱਤੀ।
ਅੰਦਰ ਸੁੱਤੇ ਪਏ ਸੀ। ਦੋ ਹੀ ਮਕਾਨ ਹੈਗੇ ਇਹਨਾਂ ਦੇ ਰਹਿਣ ਵਾਸਤੇ, ਸਿਰਫ ਦੋ ਹੀ ਮਕਾਨ ਹੈਗੇ ਆ ਤੇ ਗਰੀਬ ਬੰਦਾ ਹੈ, ਦਿਹਾੜੀਦਾਰ ਬੰਦਾ ਹੈਗਾ। ਤੇ ਜਦੋਂ ਰਾਤ ਨੂੰ ਤੇਜ਼ ਬਾਰਿਸ਼ ਹੋਈ, ਪਾਣੀ ਵਾਹਵਾ ਚੜ ਗਿਆ ਸੀਗਾ ਤੇ ਅਚਾਨਕ ਇਹ ਤਾਂ ਸੁੱਤੇ ਪਏ ਸੀਗੇ ਤੇ ਆਹ ਦੀਵਾਰ ਜਿਹੜੀ ਗਿਆ ਪਿੱਛੇ ਨੂੰ ਡਿੱਗ ਗਈ ਤੇ ਇਹਨਾਂ ਨੇ ਬੜੀ ਮੁਸ਼ਕਿਲ ਨਾਲ ਇੱਕ ਵਾਰ ਇੱਕਦਮ ਨਿਕਲ ਕੇ ਤੇ ਆਪਣੀ ਜਿਹੜੀ ਜਾਨ ਹੈ ਉਹ ਬਚਾਈ ਹੈਗੀ ਹੈ। ਜਿਹੜਾ ਉਧਰਲਾ ਮਕਾਨ ਹੈਗਾ, ਇੱਕ ਬੱਚਾ ਹੈ, ਉਹ ਵੀ ਡਿੱਗਣ ਵਾਲਾ ਹੈਗਾ ਕਿਉਂਕਿ ਉਹਦੇ ਕੋਲ ਦੀਵਾਰ ਜਿਹੜੀ ਹੈਗੀ ਹੈ ਥਾਂ ਛੱਡ ਗਈ ਉਹ। ਤੇ ਫਿਰ ਇਹ ਜਾਂ ਤਾਂ ਕਿਸੇ ਆ- ਅੜੋਸ ਪੜੋਸ ਚ ਜਾਣਗੇ ਵਿਚਾਰੇ, ਜਾਂ ਕਿਸੇ ਰਿਸ਼ਤੇਦਾਰੀ 'ਚ ਜਾਂ ਕਿਸੇ ਹੋਰ ਸਮਾਨ ਰੱਖਣਗੇ ਜਾਂ ਬਾਹਰ ਕੋਈ ਟਹਿਣਾ ਲਾਉਣਗੇ, ਕੋਈ ਨਾ ਕੋਈ ਜੁਗਾੜ ਤਾਂ ਕਰਨਗੇ ਇੱਕ ਵਾਰੀ ਤਾਂ।
ਮੀਂਹ ਨੇ ਸਿਰਫ ਘਰਾਂ ਨੂੰ ਹੀ ਨਹੀਂ ਬਲਕਿ ਖੇਤਾਂ ਵਿੱਚ ਖੜੀ ਫਸਲ ਨੂੰ ਵੀ ਤਬਾਹ ਕਰ ਦਿੱਤਾ। ਇਹ ਤਸਵੀਰਾਂ ਨੇ ਪਿੰਡ ਢੀਂਗਾਵਾਲੀ ਦੀਆਂ, ਜਿੱਥੇ ਝੋਨੇ ਦੀ ਫਸਲ ਅਤੇ ਬਾਗ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬੇ ਹੋਏ ਤੇ ਕਿਸਾਨ ਬੇਬਸ ਨਜ਼ਰ ਆਏ। ਕਿਸਾਨਾਂ ਦੀ ਸਾਲ ਭਰ ਦੀ ਮਿਹਨਤ ਚਾਰ ਘੰਟਿਆਂ ਦੀ ਬਰਸਾਤ ਵਿੱਚ ਰੁੜ ਗਈ ਤੇ ਹੁਣ ਮਜਬੂਰੀ ਵਸ ਉਹ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਹੇ ਨੇ।